ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਹੀਂ ਡਰਦੇ ਲੋਕ।
ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਵਾਪਸ ਜਾਓ, ਮੋਰਚਾ ਜਿੰਦਾਬਾਦ।
ਵਾਪਸ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫੇਲੋਕੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਮਨਜੀਤ ਸਿੰਘ ਮੰਨਾ ਜਿਹੜਾ ਚੋਣ ਪ੍ਰਚਾਰ 'ਚ ਫੇਲੋਕੇ ਪਿੰਡ ਦੇ ਵਿੱਚ ਆਏ ਸੀ, ਉਹਨਾਂ ਦਾ ਜਿਹੜਾ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ, ਜਮਹੂਰੀ ਕਿਸਾਨ ਸਭਾ ਪੰਜਾਬ ਜਿਹੜਾ ਬੜਾ ਸਖਤ ਵਿਰੋਧ ਕਰ ਰਹੀ ਆ।
ਆ ਜਾਓ ਫਿਰ ਫੇਰ ਲੋਕੀ ਅੱਡੇ ਤੇ ਜਿੱਥੇ ਰਸਤੇ ਖਲੋਤੇ ਆ।
ਜਮਹੂਰੀ ਕਿਸਾਨ ਸਭਾ ਦੇ ਆਗੂ ਮਨਜੀਤ ਸਿੰਘ ਜੀ ਕੋਟ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ।
ਵੇਖੋ ਜੀ, ਅੱਜ ਠੀਕ ਆ ਇਲੈਕਸ਼ਨ ਦਾ ਦੌਰ ਆ ਤੇ ਅਸੀਂ ਸੰਯੁਕਤ ਕਿਸਾਨ ਮੋਰਚੇ ਨੇ ਕੀਤਾ ਵੀ ਇਹਨਾਂ ਦਾ ਇਹਦੀਆਂ ਨੀਤੀਆਂ ਦਾ ਘਿਰਾਓ ਕਰਨਾ। ਜਿਹੜੀ ਮਜ਼ਦੂਰਾਂ ਦੀ ਲੜ ਕੇ ਅਸੀਂ ਦਿਹਾੜੀ ਅੱਠ ਘੰਟੇ ਕਰਾਈ, ਸੈਂਟਰ 'ਚ ਕਾਨੂੰਨ ਪਾਸ ਹੋਇਆ ਵੀ ਇਹਨਾਂ ਦੀ ਦਿਹਾੜੀ ਬਾਰਾਂ ਘੰਟੇ ਕੀਤੀ ਗਈ ਆ। ਉਹ ਪਤਾ ਹੈ ਮਜ਼ਦੂਰ ਨੂੰ ਉਦੋਂ ਲੱਗਣਾ ਜਿੱਦਣ ਹੋ ਗਈ। ਸੰਯੁਕਤ ਕਿਸਾਨ ਮੋਰਚਾ ਲੜਦਾ ਕਰਕੇ ਪੰਜਾਬ 'ਚ ਲਾਗੂ ਨਹੀਂ ਹੋਈ। ਉਹ ਮੋਦੀ ਦੀਆਂ ਨੀਤੀਆਂ ਆ। ਅੱਜ ਸਾਨੂੰ ਪਾੜੇ ਪਾ ਕੇ ਮਜ਼ਦੂਰਾਂ ਨੂੰ ਕਹਿ ਕੇ ਤੁਹਾਡੀ ਜਾਤੀ ਦਾ ਅਸੀਂ ਸਾਡਾ ਮੰਨੇ ਨਾਲ ਨਹੀਂ ਕੋਈ ਵਿਰੋਧ, ਸਾਡਾ ਉਸ ਨੀਤੀਆਂ ਨਾਲ ਵਿਰੋਧ ਆ। ਕਿਸਾਨ ਮਜ਼ਦੂਰ ਦੀ ਲੜਾਈ ਪਾ ਕੇ ਮੋਦੀ ਜਿੱਤਣਾ ਚਾਹੁੰਦਾ, ਪਰ ਅਸੀਂ ਉਹਦੀਆਂ ਨੀਤੀਆਂ ਨਾਲ ਜੋ ਹਰਿਆਣੇ ਦੇ ਵਿੱਚ ਪਹਿਲਵਾਨ ਲੜਕੀ ਨੇ ਕਿਹਾ ਐਸ ਮੇਰੇ ਸ਼ਖਸ ਨੇ, ਕੋਚ ਨੇ ਮੇਰੇ ਨਾਲ ਬਲਾਤਕਾਰ ਕੀਤਾ, ਉਹ ਧਰਨਾ ਲਾ ਕੇ ਬੈਠੀਆਂ ਰਹੀਆਂ। ਇਸ ਮੋਦੀ ਦੇ ਕੰਨ ਤੇ ਜੂੰ ਨਹੀਂ ਸਰਕੀ, ਇਹਨੇ ਕੱਖ ਨਹੀਂ ਉੱਥੇ ਕੀਤਾ। ਜਿਹਨਾਂ ਕਿਸਾਨਾਂ ਨੂੰ ਮਾਰਿਆ ਉਹਨੂੰ ਵੀ ਟਿਕਟ ਨਾਲ ਨਵਾਜਿਆ, ਜਿਹੜਾ ਕੋਚ ਆ ਉਹਨੂੰ ਟਿਕਟ ਨਹੀਂ ਦਿੱਤੀ, ਉਹਦੇ ਮੁੰਡੇ ਨੂੰ ਟਿਕਟ ਦਿੱਤੀ। ਇਸ ਕਰਕੇ ਸੰਯੁਕਤ ਕਿਸਾਨ ਮੋਰਚਾ ਇਹਦੀਆਂ ਨੀਤੀਆਂ ਦਾ ਵਿਰੋਧ ਕਰਦਾ।
ਅਸੀਂ ਪਿੰਡ ਪਿੰਡ ਵਿਰੋਧ ਕਰਦੇ ਆ, ਕਰਦੇ ਰਵਾਂਗੇ, ਪਰ ਅਸੀਂ ਅਪੀਲ ਕਰਨੀ ਚਾਹੁੰਦੇ ਹਾਂ ਆਪਣੇ ਬੰਦਿਆਂ ਨੂੰ, ਸਾਰਿਆਂ ਨੂੰ, ਇੱਥੇ ਸਾਥੀਆਂ ਨੂੰ, ਜੇ ਮੋਦੀ ਨੂੰ ਹਰਾਉਣਾ, ਜੇ ਮੋਦੀ ਦਾ ਵਿਰੋਧ ਕੱਢਣਾ ਤੇ ਜਿਹੜਾ ਗੱਠਬੰਧਨ ਬਣਿਆ ਉਹਨੂੰ ਵੋਟ ਪਾ ਕੇ ਕਾਮਯਾਬ ਕਰ ਦਿਓਗੇ ਤੇ ਤੁਹਾਡਾ ਸਾਰਾ ਕੁਝ ਵਿੱਚ ਆ ਜਾਊਗਾ। ਮੋਦੀ ਦਾ ਬਿਸਤਰਾ ਬੱਝ ਗਿਆ ਵਾ, ਮੋਦੀ ਪ੍ਰਧਾਨ ਮੰਤਰੀ ਨਹੀਂ ਆਉਂਦਾ। ਇਹ ਜਿਹੜਾ ਲੋਕਾਂ ਨੇ ਮੋਦੀ ਨੂੰ ਤਾਨਾਸ਼ਾਹੀ ਰਾਜ ਹੀ ਮੋਦੀ ਦਾ ਇਰਾਦਾ ਸੀ ਮੈਂ ਤਾਨਾਸ਼ਾਹੀ ਰਾਜ ਕਰਨਾ, ਪਰ ਲੋਕਾਂ ਦੀ ਤਾਕਤ, ਵੋਟਾਂ ਲੋਕ ਪਾਉਂਦੇ ਆ, ਐਮਪੀ ਲੋਕ ਬਣਾਉਂਦੇ ਆ, ਤੇ ਜਦੋਂ ਦਿੱਲੀ ਨੂੰ ਲੋਕ ਦੁੱਖ ਦੱਸਣ ਜਾਂਦੇ ਆ ਉਦੋਂ ਉੱਥੇ ਕਿੱਲ ਗੱਡ ਦਿੱਤੇ ਜਾਂਦੇ ਆ, ਕੰਧਾਂ ਕਰ ਦਿੱਤੀਆਂ ਜਾਂਦੀਆਂ, ਗੋਲੀਆਂ ਮਾਰੀਆਂ ਜਾਂਦੀਆਂ ਤੇ ਗੰਦਾ ਪਾਣੀ ਪਾਇਆ ਜਾਂਦਾ। ਇਸ ਕਰਕੇ ਮੋਦੀ ਨੂੰ ਇਹ ਕਿੱਥੇ ਨਹੀਂ ਦੱਸਿਆ ਫੇਰ ਲੋਕਾਂ 'ਚ, ਸਾਰੇ ਭਾਰਤ ਦੇ ਵਿੱਚ ਮੋਦੀ ਨੂੰ ਦੱਸਿਆ, ਸਾਰੇ ਥਾਂ ਦਾ ਵਿਰੋਧ ਕੀਤਾ ਵੀ ਇਹ ਉਹ ਕਿਸਾਨ ਆ, ਉਹ ਮਜ਼ਦੂਰ ਆ ਜਿਹਨਾਂ ਤੇਰੀ ਸਰਕਾਰ ਬਣਾਈ ਸੀ ਤੇ ਅੱਜ ਤੂੰ ਉਹਨਾਂ ਦੇ ਉੱਤੇ ਨੀਤੀਆਂ ਜਿਹੜੀਆਂ ਗਲਤ ਨੀਤੀਆਂ ਕਰ ਰਿਹਾ, ਉਹਨਾਂ ਨੀਤੀਆਂ ਦਾ ਵਿਰੋਧ ਆ। ਅਸੀਂ ਜਿੰਨਾ ਚਿਰ ਉਹ ਮੋਦੀ ਇਹ ਨੀਤੀਆਂ ਕਰਦਾ ਉਹਦਾ ਅਸੀਂ ਵਿਰੋਧ ਕਰਦੇ ਰਹੇ ਆ। ਜਿਹੜੀ ਅੱਗੇ ਸਰਕਾਰ ਆਊਗੀ, ਜੇ ਉਹ ਵੀ ਕਿਸਾਨਾਂ ਮਜ਼ਦੂਰਾਂ ਨਾਲ ਅੜੂਗੀ ਤੇ ਉਹਦਾ ਵੀ ਵਿਰੋਧ ਕਰਾਂਗੇ। ਵਿਰੋਧ ਓਨਾ ਚਿਰ ਕਰਦੇ ਲਵਾਂਗੇ ਜਿੰਨਾ ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ। ਸਾਡੇ ਨਾਲ ਵਾਅਦੇ ਕੀਤੇ ਜਾਂਦੇ ਆ। ਮੋਦੀ ਨੂੰ ਉਦੋਂ ਮੋਦੀ ਨੇ ਵਾਅਦਾ ਕੀਤਾ ਸੀ ਮੈਂ ਐਮਐਸਪੀ ਲਾਗੂ ਕਰੂੰਗਾ, ਮੈਂ ਤੁਹਾਡੇ ਖਾਤਿਆਂ 'ਚ ਪੰਦਰਾਂ ਪੰਦਰਾਂ ਲੱਖ ਰੁਪਈਆ ਪਾਊਂਗਾ। ਲੋਕਾਂ ਵੋਟਾਂ ਪਾਤੀਆਂ, ਆਇਆ ਕਿਸੇ ਦੇ ਖਾਤੇ 'ਚ ਪੰਦਰਾਂ ਲੱਖ ਰੁਪਈਆ? ਕਿ ਐਮਐਸਪੀ ਕੀਤੀ ਲਾਗੂ? ਕੁਝ ਨਹੀਂ ਕੀਤਾ। ਉਲਟਾ ਕਿਸਾਨ ਮਾਰੇ, ਮਜ਼ਦੂਰ ਮਾਰੇ। ਇਹ ਇਹਦੀਆਂ ਜਿਹੜੀਆਂ ਨੀਤੀਆਂ ਦਾ ਵਿਰੋਧ ਅਸੀਂ ਕਰਦੇ ਹਾਂ ਤੇ ਉਹਦੀ ਕੜੀ ਦੇ ਵਿੱਚ ਅੱਜ ਅਸੀਂ ਫੇਲੋਕੇ ਵੀ ਇਹਨਾਂ ਦੇ ਇਹਨਾਂ ਦਾ ਘਿਰਾਓ ਕਰਕੇ ਬੈਠੇ ਹਾਂ। ਸਾਡਾ ਵਿਅਕਤੀ ਕਰ ਨਿਗਾਹ ਘਿਰਾਓ, ਇਹ ਇਹ ਮੋਦੀ ਦੀਆਂ ਨੀਤੀਆਂ ਦਾ ਘਿਰਾਓ ਆ।